ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ, video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਇੱਕ ਤਿੰਨ ਚੀਜ਼ਾਂ, ਤਿੰਨ ਚੀਜ਼ਾਂ ਲੈ ਕੇ ਅੱਡੋ ਅੱਡ ਏਰੀਆ ਚੋਂ। ਤੇ ਆ ਹੈਗਾ 16 ਫੁੱਟਾ ਟਰਾਲਾ ਤੇ ਏਰੀਆ ਗੁਰਦਾਸਪੁਰ, 10 ਇੰਚੀ ਗਾਡਰਾਂ 'ਚ ਹੈ, 10 ਡੰਡੀ ਹੱਬ 'ਚ ਆ, ਡਬਲ ਜੈਕ 'ਚ ਆ, ਡਬਲ ਜੈਕ 'ਚ ਆ, ਪੰਪ ਵਾਲਾ ਟਰਾਲਾ, ਲਿਫਟ ਵਾਲਾ, ਤੇ 3 ਫੁੱਟ ਬੈੱਡ, 2 ਫੁੱਟ ਵਾੜ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 56 ਇੰਚ ਮੱਛੀ ਹੁੱਕ, ਕਿਹੜੀ ਹੁੱਕ ਲੱਗੀ ਗਾਟਾ ਉਹਦਾ 10 ਇੰਚੀ ਉਹ ਆ। ਤੇ ਪੂਰਾ ਵਧੀਆ ਟਰਾਲਾ, ਸਲੈਂਸਰ ਲੱਗੇ ਆ ਬੈੱਡ ਦੇ, ਤਰਪਾਲ ਪਾਉਣ ਵਾਲਾ ਪੈਪ ਲੱਗਿਆ ਵਾ, ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ ਵਾ, ਬੇਲਚੇ ਵੀ ਲੱਗੇ ਆ, ਵੀਲ ਕਵਰ ਵੀ ਲੱਗੇ ਵੇ ਆ ਤੇ ਲਾਈਟਾਂ ਵੀ ਲੱਗੀਆਂ, ਸਾਈਡਾਂ ਤੇ ਵੀ ਲੱਗੀਆਂ, ਪਿੱਛੇ ਵੀ ਲੱਗੀਆਂ ਤਿੰਨ ਤਿੰਨ। ਦੋ ਪਾਸਿਓਂ ਡਾਲਾ ਖੁੱਲ੍ਹਦਾ, ਸਾਈਡ ਨੂੰ ਤੇ ਥੱਲੇ ਨੂੰ, ਤੇ ਦੋ ਪਾਸਿਓਂ ਡਾਲਾ ਖੁੱਲ੍ਹਦਾ ਤੇ ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ। ਚੰਗੇ ਟਾਇਰ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ। ਏਰੀਆ ਗੁਰਦਾਸਪੁਰ। 56 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ 4 ਇੰਚੀ। ਤੁਹਾਨੂੰ ਦੁਬਾਰਾ ਫੇਰ ਦੱਸਦੇ ਆ, 10 ਇੰਚੀ ਗਾਡਰਾਂ 'ਚ ਆ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ, 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ ਆ। ਰੱਸੇ ਕਸਣ ਵਾਲਾ ਵੀ ਲਾਇਆ ਤੇ ਗੱਠੇ ਕਰਨ ਵਾਲਾ ਵੀ ਲਾਇਆ। ਫੁੱਲ ਮੋਡੀਫਾਈ ਟਰਾਲਾ, ਪੂਰਾ ਸੋਹਣਾ ਟਰਾਲਾ, ਚਿੱਟੇ ਤੇ ਲਾਲ ਰੰਗ 'ਚ ਘਰੇ ਖੜ੍ਹਾ ਹੈ, ਰੂਹ ਖੁਸ਼ ਹੁੰਦੀ ਆ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,90,000। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਆਹ ਟਰੈਕਟਰ ਆ, ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ 735 ਤੇ ਵਧੀਆ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਤੇ ਆ ਪੰਪ ਜਮਾਂ ਸੁੱਕਾ ਪਿਆ, ਕਿਤੋਂ ਟਰੈਕਟਰ ਲੀਕ ਸ਼ੀਕ ਨਹੀਂ। 735, 1996 ਮਾਡਲ ਆ, ਪੰਜਾਬ ਨੰਬਰ ਆ ਟਰੈਕਟਰ, 90 ਤੇ 6। ਤੇ ਛਤਰੀ ਛਤਰੀ ਦਾ ਕੱਪੜਾ ਤੁਸੀਂ ਵੇਖ ਹੀ ਸਕਦੇ ਆ। ਤੇ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਪੰਜਾਬ ਨੰਬਰ ਆ। ਤੇ ਚੰਗੇ ਮੂਹਰਲੇ ਟਾਇਰ ਤਾਂ ਹੈਗੇ 80 90 ਪੈਸੇ। ਤੇ ਮਗਰਲਿਆਂ ਦੀ ਫੋਟੋ ਆ ਗਈ ਤਾਂ ਦੱਸਦੇ ਤੁਹਾਨੂੰ ਕਿਉਂ ਕਿੰਨੇ ਕੁ। ਤੇ ਕੋਕਾ ਵੀ ਟਰੈਕਟਰ ਆ ਤੇ ਰੰਗ ਪੇਂਟ ਦਾ ਵਧੀਆ ਪਿਆ ਟਰੈਕਟਰ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਬੰਪਰ ਨਵਾਂ ਲੱਗਿਆ ਵਾ ਟਰੈਕਟਰ ਦੇ 855 ਵਾਲਾ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਤੇ ਇਹਦਾ ਰੇਟ ਹੈਗਾ 90,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ। ਰੇਟ ਹੈਗਾ 90,000 ਰੁਪਈਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 1996 ਮਾਡਲ ਆ, 90 ਤੇ 6, ਕੋਕਾ ਪੀ ਟਰੈਕਟਰ ਆ।
ਏਰੀਆ ਬਟਾਲਾ, ਪਟਿਆਲੇ ਵਾਲੇ ਬਟਾਲਾ ਏਰੀਏ 'ਚ ਖੜਾ ਇਹ ਤੇ ਬਟਾਲਾ। ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, 70-80 ਪੈਸੇ ਟਾਇਰ ਆ ਇਹਦੇ ਤੇ ਫਾਰਮਟਰੈਕ 60, ਇੰਜਣ ਗੇਅਰ ਲਿਫਟ ਦਾ ਓਕੇ ਜਮਾਂ। ਆਪਾਂ ਇਹਦੀ ਟਰੈਕਟਰ ਹੈਗਾ 2004 ਮਾਡਲ ਆ, 5 ਦੀ ਕਾਪੀ ਹੈ ਇਹਦੀ ਤੇ ਕੋਕਾ ਪੀਸ ਟਰੈਕਟਰ ਆ। 4 ਮਾਡਲ ਆ, 5 ਦੀ ਕਾਪੀ ਆ, ਲਿਫਟ ਪੰਪ ਗੇਅਰ ਸਭ ਕੁਝ ਨਵਾਂ ਹੋਇਆ ਵਾ ਤੇ ਕੋਈ ਨੁਕਸ ਨਹੀਂ, ਵਾਹ ਕੇ ਲੈ ਸਕਦੇ ਆ। 70-80 ਪੈਸੇ ਟਾਇਰ ਆ ਇਹਦੀ। ਆਪਾਂ ਇਹ ਬਟਾਲਾ ਏਰੀਆ ਇਹਦਾ ਵੀਰ ਦਾ ਤੇ ਪੰਜਾਬ ਨੰਬਰ ਆ ਟਰੈਕਟਰ, ਡਬਲ ਦੋ ਹੁੱਕਾਂ ਟਰੈਕਟਰ ਦੇ ਤੇ ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ, 1 ਰੁਪਈਏ ਦਾ ਨੁਕਸ ਨਹੀਂ। ਤੇ ਇਹਦੀ ਰੇਟ ਹੈਗਾ ਟਰੈਕਟਰ ਦਾ, ਗੁਰੂ ਮਹਾਰਾਜ ਤੇਰਾ ਭਲਾ ਕਰੇ, ਰੇਟ ਦੱਸਦੇ ਆ ਤੁਹਾਨੂੰ। ਰੇਟ ਹੈਗਾ ਟਰੈਕਟਰ ਦਾ ਇਹ 2 ਲੱਖ ਰੁਪਈਆ ਮੰਗ ਕਰਦੇ ਆ, 2004 ਮਾਡਲ ਦਾ। ਵੀਡੀਓ ਲਾਈਕ, ਸ਼ੇਅਰ, ਕਮੈਂਟ, channel follow ਕਰੋ। 2 ਲੱਖ ਰੁਪਈਆ।